ਉਹ ਪਹਿਲਾਂ ਹੀ ਆ ਕੇ ਮੇਰੇ ਤੋਂ ਪਹਿਲਾਂ ਹੀ ਖੜਾ ਸੀ ਮੁੰਡਾ ਅੰਦਰ, ਤੇ ਉਹ ਕਹਿੰਦਾ ਵੀ ਮਸ਼ੀਨਾਂ ਰਿਪੇਅਰ ਕੀਤੀਆਂ। ਉਹਨੇ ਕਿਸੇ ਨੂੰ ਫੋਨ ਵੀ ਕੀਤਾ ਵੀ ਮਸ਼ੀਨਾਂ ਰਿਪੇਅਰ ਹੋ ਗਈਆਂ, ਕੈਸ਼ ਪਾਤਾ, ਹੁਣੇ ਚੱਲ ਪੈਣੀਆਂ। ਤਾਂ ਇੱਕ ਇੱਕ ਮਸ਼ੀਨ ਤੋਂ ਸਲਿੱਪ ਨਿਕਲਦੀ ਐ ਇਸ ਵੇਲੇ, ਤਾਂ ਦੂਸਰੇ ਤੋਂ ਕੈਸ਼ ਨਿਕਲਦਾ ਰਿਪੇਅਰ ਹੋਣ ਕਰਕੇ। ਤੇ ਮੈਂ ਜਦੋਂ ਸਲਿੱਪ ਕਢਾਈ ਆ, ਉਹਨੇ ਮਸ਼ੀਨ ਦੇ ਉੱਪਰ ਕਿਸੇ ਬਟਨ ਤੇ ਉਂਗਲ ਮਾਰੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਉਹ ਮੇਰਾ ਕਿਸ ਹਿਸਾਬ ਨਾਲ ਮੇਰਾ ਉਹ ਮਸ਼ੀਨ ਚੋਂ ਹੀ ਕੱਢ ਕੇ ਲੈ ਗਿਆ ਤੇ ਮੈਨੂੰ ਦੂਸਰਾ ਉਹ ਮਸ਼ੀਨ ਦੇ ਵਿੱਚ ਪਾ ਕੇ ਘੁਮਾ ਕੇ ਇੱਕਦਮ ਗਾਇਬ ਹੋ ਗਿਆ। ਜਿੰਨੀ ਦੇਰ ਤੱਕ ਮੈਂ ਆਪਣਾ ਖਾਤਾ ਬੰਦ ਕਰਾਇਆ ਬੈਂਕ ਤੋਂ, ਉਨੀ ਦੇਰ ਤੱਕ ਉਹ ਪੰਜਾਹ ਹਜ਼ਾਰ ਰੁਪਈਆ A T M Aujla ਫਾਟਕ ਤੋਂ ਕਢਾ ਕੇ ਤਾਂ ਲੈ ਗਏ। ਤੇ ਅਸੀਂ ਤੁਹਾਨੂੰ ਸੀ ਸੀ ਟੀ ਵੀ ਫੁਟੇਜ ਦੇ ਦਾਂਗੇ। ਤੇ ਅੱਜ ਮੈਂ ਜਦੋਂ ਗਿਆ ਤਾਂ ਉਹਨਾਂ ਨੇ ਮੈਨੂੰ ਇੱਥੇ ਜਿਹੜੀ ਮਨਸੂਰਵਾਲ ਬ੍ਰਾਂਚ ਆ ਉਹਨੂੰ ਭੇ ਉੱਥੇ ਭੇਜ ਦਿੱਤਾ। ਕਹਿੰਦੇ ਵੀ ਉੱਥੇ ਜਾਓ ਤੇ ਉਹ ਤੁਹਾਨੂੰ ਕਢਾ ਕੇ ਦੇਣਗੇ। ਅੱਜ ਮੈਂ ਉੱਥੇ ਗਿਆ ਸੀਗਾ, ਉਹਨਾਂ ਨੇ ਮੇਰੀ ਐਪਲੀਕੇਸ਼ਨ ਲੈ ਲਈ ਆ ਤੇ ਕਹਿੰਦੇ ਵੀ ਤੁਹਾਨੂੰ ਜਿਸ ਵੇਲੇ ਵੀ ਫੁਟੇਜ ਸਾਡੇ ਕੋਲ ਰਿਸੀਵ ਹੋ ਜਾਊਗੀ। ਉਸੇ ਦਿਨ ਹੀ ਸ਼ਾਮ ਨੂੰ ਐਪਲੀਕੇਸ਼ਨ ਦੇ ਦਿੱਤੀ ਗਈ ਸੀ ਤੇ ਕੱਲ੍ਹ ਐਫ ਆਈ ਆਰ ਲੌਜ ਹੋ ਗਈ, ਜੋ ਕਿ ਮੇਰੇ ਮੋਬਾਈਲ 'ਤੇ ਵੀ ਮੈਸੇਜ ਜਿਹੜਾ ਆ ਚੁੱਕਾ ਉਹਨਾਂ ਦਾ। ਤੇ ਉਸ ਤੋਂ ਬਾਅਦ ਐਸ ਐਸ ਪੀ ਦਫ਼ਤਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਇਹ ਸਰਦਾਰ ਚਰਨਜੀਤ ਸਿੰਘ ਟੈਕਨੀਕਲ ਡਿਪਾਰਟਮੈਂਟ ਵਾਲਿਆਂ ਨਾਲ, ਉਹਨਾਂ ਨੇ ਵੀ ਮੇਰੇ ਬਿਆਨ ਲੈ ਲਏ ਆ। ਉਹ ਪਹਿਲਾਂ ਹੀ ਆ ਕੇ ਮੇਰੇ ਤੋਂ ਪਹਿਲਾਂ ਹੀ ਖੜਾ ਸੀ ਮੁੰਡਾ ਅੰਦਰ, ਤੇ ਉਹ ਕਹਿੰਦਾ ਵੀ ਮਸ਼ੀਨਾਂ ਰਿਪੇਅਰ ਕੀਤੀਆਂ। ਉਹਨੇ ਕਿਸੇ ਨੂੰ ਫੋਨ ਵੀ ਕੀਤਾ ਵੀ ਮਸ਼ੀਨਾਂ ਰਿਪੇਅਰ ਹੋ ਗਈਆਂ, ਕੈਸ਼ ਪਾਤਾ, ਹੁਣੇ ਚੱਲ ਪੈਣੀਆਂ। ਤਾਂ ਇੱਕ ਇੱਕ ਮਸ਼ੀਨ ਤੋਂ ਸਲਿੱਪ ਨਿਕਲਦੀ ਐ ਇਸ ਵੇਲੇ, ਤਾਂ ਦੂਸਰੇ ਤੋਂ ਕੈਸ਼ ਨਿਕਲਦਾ ਰਿਪੇਅਰ ਹੋਣ ਕਰਕੇ। ਤੇ ਮੈਂ ਜਦੋਂ ਸਲਿੱਪ ਕਢਾਈ ਆ, ਉਹਨੇ ਮਸ਼ੀਨ ਦੇ ਉੱਪਰ ਕਿਸੇ ਬਟਨ ਤੇ ਉਂਗਲ ਮਾਰੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਉਹ ਮੇਰਾ ਕਿਸ ਹਿਸਾਬ ਨਾਲ ਮੇਰਾ ਉਹ ਮਸ਼ੀਨ ਚੋਂ ਹੀ ਕੱਢ ਕੇ ਲੈ ਗਿਆ ਤੇ ਮੈਨੂੰ ਦੂਸਰਾ ਉਹ ਮਸ਼ੀਨ ਦੇ ਵਿੱਚ ਪਾ ਕੇ ਘੁਮਾ ਕੇ ਇੱਕਦਮ ਗਾਇਬ ਹੋ ਗਿਆ। ਜਿੰਨੀ ਦੇਰ ਤੱਕ ਮੈਂ ਆਪਣਾ ਖਾਤਾ ਬੰਦ ਕਰਾਇਆ ਬੈਂਕ ਤੋਂ, ਉਨੀ ਦੇਰ ਤੱਕ ਉਹ ਪੰਜਾਹ ਹਜ਼ਾਰ ਰੁਪਈਆ A T M Aujla ਫਾਟਕ ਤੋਂ ਕਢਾ ਕੇ ਤਾਂ ਲੈ ਗਏ। ਤੇ ਅਸੀਂ ਤੁਹਾਨੂੰ ਸੀ ਸੀ ਟੀ ਵੀ ਫੁਟੇਜ ਦੇ ਦਾਂਗੇ। ਤੇ ਅੱਜ ਮੈਂ ਜਦੋਂ ਗਿਆ ਤਾਂ ਉਹਨਾਂ ਨੇ ਮੈਨੂੰ ਇੱਥੇ ਜਿਹੜੀ ਮਨਸੂਰਵਾਲ ਬ੍ਰਾਂਚ ਆ ਉਹਨੂੰ ਭੇ ਉੱਥੇ ਭੇਜ ਦਿੱਤਾ। ਕਹਿੰਦੇ ਵੀ ਉੱਥੇ ਜਾਓ ਤੇ ਉਹ ਤੁਹਾਨੂੰ ਕਢਾ ਕੇ ਦੇਣਗੇ। ਅੱਜ ਮੈਂ ਉੱਥੇ ਗਿਆ ਸੀਗਾ, ਉਹਨਾਂ ਨੇ ਮੇਰੀ ਐਪਲੀਕੇਸ਼ਨ ਲੈ ਲਈ ਆ ਤੇ ਕਹਿੰਦੇ ਵੀ ਤੁਹਾਨੂੰ ਜਿਸ ਵੇਲੇ ਵੀ ਫੁਟੇਜ ਸਾਡੇ ਕੋਲ ਰਿਸੀਵ ਹੋ ਜਾਊਗੀ। ਉਸੇ ਦਿਨ ਹੀ ਸ਼ਾਮ ਨੂੰ ਐਪਲੀਕੇਸ਼ਨ ਦੇ ਦਿੱਤੀ ਗਈ ਸੀ ਤੇ ਕੱਲ੍ਹ ਐਫ ਆਈ ਆਰ ਲੌਜ ਹੋ ਗਈ, ਜੋ ਕਿ ਮੇਰੇ ਮੋਬਾਈਲ 'ਤੇ ਵੀ ਮੈਸੇਜ ਜਿਹੜਾ ਆ ਚੁੱਕਾ ਉਹਨਾਂ ਦਾ। ਤੇ ਉਸ ਤੋਂ ਬਾਅਦ ਐਸ ਐਸ ਪੀ ਦਫ਼ਤਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਇਹ ਸਰਦਾਰ ਚਰਨਜੀਤ ਸਿੰਘ ਟੈਕਨੀਕਲ ਡਿਪਾਰਟਮੈਂਟ ਵਾਲਿਆਂ ਨਾਲ, ਉਹਨਾਂ ਨੇ ਵੀ ਮੇਰੇ ਬਿਆਨ ਲੈ ਲਏ ਆ। ਉਹ ਪਹਿਲਾਂ ਹੀ ਆ ਕੇ ਮੇਰੇ ਤੋਂ ਪਹਿਲਾਂ ਹੀ ਖੜਾ ਸੀ ਮੁੰਡਾ ਅੰਦਰ, ਤੇ ਉਹ ਕਹਿੰਦਾ ਵੀ ਮਸ਼ੀਨਾਂ ਰਿਪੇਅਰ ਕੀਤੀਆਂ। ਉਹਨੇ ਕਿਸੇ ਨੂੰ ਫੋਨ ਵੀ ਕੀਤਾ ਵੀ ਮਸ਼ੀਨਾਂ ਰਿਪੇਅਰ ਹੋ ਗਈਆਂ, ਕੈਸ਼ ਪਾਤਾ, ਹੁਣੇ ਚੱਲ ਪੈਣੀਆਂ। ਤਾਂ ਇੱਕ ਇੱਕ ਮਸ਼ੀਨ ਤੋਂ ਸਲਿੱਪ ਨਿਕਲਦੀ ਐ ਇਸ ਵੇਲੇ, ਤਾਂ ਦੂਸਰੇ ਤੋਂ ਕੈਸ਼ ਨਿਕਲਦਾ ਰਿਪੇਅਰ ਹੋਣ ਕਰਕੇ। ਤੇ ਮੈਂ ਜਦੋਂ ਸਲਿੱਪ ਕਢਾਈ ਆ, ਉਹਨੇ ਮਸ਼ੀਨ ਦੇ ਉੱਪਰ ਕਿਸੇ ਬਟਨ ਤੇ ਉਂਗਲ ਮਾਰੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਉਹ ਮੇਰਾ ਕਿਸ ਹਿਸਾਬ ਨਾਲ ਮੇਰਾ ਉਹ ਮਸ਼ੀਨ ਚੋਂ ਹੀ ਕੱਢ ਕੇ ਲੈ ਗਿਆ ਤੇ।
ਮੈਨੂੰ ਦੂਸਰਾ ਉਹ ਮਸ਼ੀਨ ਦੇ ਵਿੱਚ ਪਾ ਕੇ ਘੁਮਾ ਕੇ ਇੱਕਦਮ ਗਾਇਬ ਹੋ ਗਿਆ। ਜਿੰਨੀ ਦੇਰ ਤੱਕ ਮੈਂ ਆਪਣਾ ਖਾਤਾ ਬੰਦ ਕਰਾਇਆ ਬੈਂਕ ਤੋਂ, ਉਨੀ ਦੇਰ ਤੱਕ ਉਹ ਪੰਜਾਹ ਹਜ਼ਾਰ ਰੁਪਈਆ A T M Aujla ਫਾਟਕ ਤੋਂ ਕਢਾ ਕੇ ਤਾਂ ਲੈ ਗਏ। ਤੇ ਅਸੀਂ ਤੁਹਾਨੂੰ ਸੀ ਸੀ ਟੀ ਵੀ ਫੁਟੇਜ ਦੇ ਦਾਂਗੇ। ਤੇ ਅੱਜ ਮੈਂ ਜਦੋਂ ਗਿਆ ਤਾਂ ਉਹਨਾਂ ਨੇ ਮੈਨੂੰ ਇੱਥੇ ਜਿਹੜੀ ਮਨਸੂਰਵਾਲ ਬ੍ਰਾਂਚ ਆ, ਉਹਨੂੰ ਭੇ ਉੱਥੇ ਭੇਜ ਦਿੱਤਾ। ਕਹਿੰਦੇ ਵੀ ਉੱਥੇ ਜਾਓ ਤੇ ਉਹ ਤੁਹਾਨੂੰ ਕਢਾ ਕੇ ਦੇਣਗੇ। ਅੱਜ ਮੈਂ ਉੱਥੇ ਗਿਆ ਸੀਗਾ, ਉਹਨਾਂ ਨੇ ਮੇਰੀ ਐਪਲੀਕੇਸ਼ਨ ਲੈ ਲਈ ਆ ਤੇ ਕਹਿੰਦੇ ਵੀ ਤੁਹਾਨੂੰ ਜਿਸ ਵੇਲੇ ਵੀ ਫੁਟੇਜ ਸਾਡੇ ਕੋਲ ਰਿਸੀਵ ਹੋ ਜਾਊਗੀ। ਉਸੇ ਦਿਨ ਹੀ ਸ਼ਾਮ ਨੂੰ ਐਪਲੀਕੇਸ਼ਨ ਦੇ ਦਿੱਤੀ ਗਈ ਸੀ ਤੇ ਕੱਲ੍ਹ ਐਫ ਆਈ ਆਰ ਲੌਜ ਹੋ ਗਈ, ਜੋ ਕਿ ਮੇਰੇ ਮੋਬਾਈਲ 'ਤੇ ਵੀ ਮੈਸੇਜ ਜਿਹੜਾ ਆ ਚੁੱਕਾ ਉਹਨਾਂ ਦਾ। ਤੇ ਉਸ ਤੋਂ ਬਾਅਦ ਐਸ ਐਸ ਪੀ ਦਫ਼ਤਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਇਹ ਸਰਦਾਰ ਚਰਨਜੀਤ ਸਿੰਘ ਟੈਕਨੀਕਲ ਡਿਪਾਰਟਮੈਂਟ ਵਾਲਿਆਂ ਨਾਲ, ਉਹਨਾਂ ਨੇ ਵੀ ਮੇਰੇ ਬਿਆਨ ਲੈ ਲਏ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।